ਮੈਂ ਪਹਿਲੀ ਵਾਰ ਐਡਾ ਵੱਡਾ ਟੂਰਨਾਮੈਂਟ ਦੇਖਿਆ ਔਰ ਸਾਰੇ ਵਰਿੰਦਰ ਹੋਣੀਂ, ਵਰਿੰਦਰ, ਇਹਨਾਂ ਦੀ ਟੀਮ, ਸਰਪੰਚ ਸਾਹਿਬ, ਸਾਰਿਆਂ ਨੇ ਬਹੁਤ ਅੱਛਾ ਕੀਤਾ। ਮੈਨੂੰ ਕੱਲ੍ਹ ਸੁਰਿੰਦਰਪਾਲ ਸਿਵੀਆ ਨੇ ਕਿਹਾ, ਮੈਂ ਸੋਚਦੀ ਸੀ ਜਿਵੇਂ ਆਮ ਪਿੰਡਾਂ 'ਚ ਟੂਰਨਾਮੈਂਟ ਹੁੰਦੇ ਆ, ਆਹ ਤਾਂ ਇੱਕ ਐਸਾ ਖੂਬਸੂਰਤ ਟੂਰਨਾਮੈਂਟ ਹੈ, ਵਾਕਈ ਮੈਂ ਕਿਹਾ ਕਿ ਪਿੰਡ ਦੇ ਗਰਾਊਂਡ ਤੋਂ ਇਹ ਦੁਨੀਆ ਦੇ ਗਰਾਊਂਡ ਤੱਕ ਜਾਣ ਵਾਲਾ।
ਪੰਜਾਬ ਦੇ ਨੌਜਵਾਨਾਂ ਨੂੰ ਕੀ ਅਪੀਲ ਕਰਨੀ?
ਇਹੀ ਕਹਿਣਾ ਚਾਹੁੰਦੀ ਹਾਂ ਕਿ ਪੰਜਾਬ ਦੇ ਅਸੀਂ ਮਾਵਾਂ ਇਹੀ ਸੋਚਦੇ ਹਾਂ, ਸਾਡੇ ਨੌਜਵਾਨ ਜਿਨ੍ਹਾਂ ਦੀਆਂ ਅੱਡੀਆਂ ਚੌੜੀਆਂ ਛਾਤੀਆਂ ਨਸ਼ਿਆਂ ਤੋਂ ਪਾਸੇ ਹੋ ਕੇ ਆਪਣੀਆਂ ਖੇਡਾਂ ਵਿੱਚ, ਆਪਣੀ ਤੰਦਰੁਸਤੀ ਵਿੱਚ ਆਪਣੇ ਪੰਜਾਬ ਦਾ ਨਾਮ ਰੌਸ਼ਨ ਕਰਨ। ਸਾਡੀ ਇਹ ਧਰਤੀ ਹੈ ਜਿਹੜੀ, ਇਹ ਸਾਰੀ ਰੈਵੋਲੂਸ਼ਨਰੀ ਆਜ਼ਾਦੀ ਘੁਲਾਟੀਆਂ ਦੀ, ਇਹ ਸਾਡੀ ਧਰਤੀ ਦੀ ਕੁੱਖੋਂ ਜਨਮ ਲਿਆ ਹੈ। ਇਹ ਸਾਡੇ ਬੱਚਿਆਂ ਨੇ, ਇਹ ਸਾਡੇ ਚਮਕਦੇ ਹੋਏ ਗੁਲਾਬ ਦੀ ਤਰ੍ਹਾਂ ਚਮਕਣ।
ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਪ੍ਰਬੰਧਕਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਮੈਂ ਕਦੇ ਵੀ ਸੰਗਰੂਰ ਦੇ ਆਪਣੇ ਹਲਕੇ ਦੇ ਵਿੱਚ ਐਡਾ ਵੱਡਾ ਕਬੱਡੀ ਦਾ ਮੈਚ ਪਹਿਲੀ ਵਾਰ ਦੇਖ ਰਿਹਾ। ਐਡਾ ਵੱਡਾ ਜੋਸ਼ ਹੈ ਨੌਜਵਾਨਾਂ ਦੇ ਵਿੱਚ, ਬੜਾ ਜ਼ਬਰਦਸਤ ਉਪਰਾਲਾ ਸਾਰੇ ਪ੍ਰਬੰਧਕਾਂ ਦਾ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਪ੍ਰਮਾਤਮਾ ਕਰੇ ਉਹਨਾਂ ਦਾ ਜੋਸ਼ ਬਰਕਰਾਰ ਰਹੇ, ਆਉਣ ਵਾਲੇ ਸਮੇਂ 'ਚ ਇਸ ਤਰੀਕੇ ਨਾਲ ਵੱਡੇ ਖੇਡ ਮੇਲੇ ਉਹ ਦੁਬਾਰਾ ਕਰਾਉਂਦੇ ਰਹਿਣ ਤਾਂ ਕਿ ਸਾਡੇ ਨੌਜਵਾਨ ਨਸ਼ਿਆਂ ਤੋਂ ਮੁਕਤ ਹੋ ਕੇ।
ਮੈਨੂੰ ਬਹੁਤ ਖੁਸ਼ੀ ਹੋਈ ਜੀ ਅੱਜ ਜੋ ਸਾਡੇ ਭਰਾ ਵਰਿੰਦਰ ਪੰਨਵਾਂ ਜੀ ਨੇ ਇੰਨਾ ਵਧੀਆ ਵੈਲ ਆਰਗੇਨਾਈਜ਼ਡ ਕਬੱਡੀ, ਮੇਜਰ ਲੀਗ ਕਬੱਡੀ ਟੂਰਨਾਮੈਂਟ ਰੱਖਿਆ। ਬਹੁਤ ਮਾਣ ਮਹਿਸੂਸ ਕਰਦੀ ਹਾਂ ਕਿ ਮੇਰੇ ਪੇਕਿਆਂ ਦਾ ਜ਼ਿਲ੍ਹਾ ਹੈ। ਮੋਰਓਵਰ, ਮੇਰੇ ਫਾਦਰ ਕਬੱਡੀ ਦੇ ਕੈਪਟਨ ਹੁੰਦੇ ਸੀ। ਮੈਨੂੰ ਬੜੀ ਖੁਸ਼ੀ ਹੋਈ ਕਿ ਇਹਨਾਂ ਨੇ ਪੰਜਾਬ ਦੀ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕਰਨ ਲਈ ਬਹੁਤ ਮਿਹਨਤ ਕੀਤੀ ਔਰ ਧੰਨਵਾਦ ਕਰਦੀ ਹਾਂ ਇਹਨਾਂ ਨੌਜਵਾਨਾਂ ਦਾ ਜਿਨ੍ਹਾਂ ਨੇ ਇਸ ਟੂਰਨਾਮੈਂਟ ਨੂੰ ਸਫਲ ਕਰਾਉਣ 'ਚ ਦਿਨ ਰਾਤ ਇੱਕ ਕੀਤਾ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅੱਜ ਜੋ ਅਜੋਕਾ ਸਮਾਂ ਹੈ ਜੀ, ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਨੁਮਾਇੰਦਗੀ ਕਰ ਰਹੀ ਹਾਂ, ਮਹਿਲਾ ਕਾਂਗਰਸ ਦੀ ਇੱਕ ਮਾਂ ਹੋਣ ਦੇ ਨਾਤੇ ਬੜਾ ਦੁੱਖ ਹੁੰਦਾ ਹੈ ਜਦੋਂ ਬੱਚੇ ਨਸ਼ਿਆਂ 'ਚ ਪੈਂਦੇ ਨੇ, ਪਰ ਦਿਲ ਖੁਸ਼ ਹੋ ਗਿਆ ਕਿ ਬੱਚੇ ਜਿਹੜੇ ਨੇ ਜਦੋਂ ਖੇਡ 'ਚ ਪੈਂਦੇ ਨੇ ਤਾਂ ਨਸ਼ਿਆਂ ਤੋਂ ਦੂਰ ਰਹਿੰਦੇ ਨੇ। ਤਾਂ ਬਹੁਤ ਚੰਗੀ ਗੱਲ ਹੈ ਜੇ ਇਹ ਟੂਰਨਾਮੈਂਟ ਕਰਾਉਣਾ ਤੇ ਪੰਨਵਾਂ ਜੀ ਨੂੰ ਵਧਾਈ ਦਿੰਦੀ ਹਾਂ, ਸਾਰੇ ਨਗਰ ਨੂੰ ਵਧਾਈ ਦਿੰਦੀ ਹਾਂ ਕਿ ਉਹਨਾਂ ਦੇ ਬੱਚਿਆਂ ਨੇ ਬਾਹਰ ਜਾ ਕੇ ਵੀ ਇਸ ਮਾਂ ਕਬੱਡੀ ਨੂੰ ਪ੍ਰਮੋਟ ਕਰਨ ਲਈ ਬਹੁਤ ਉਪਰਾਲੇ ਕੀਤੇ। Thank you ਜੀ।
ਟੂਰਨਾਮੈਂਟ ਕਰਾ ਰਿਹਾ, ਕਿੱਦਾਂ
ਸਭ ਤੋਂ ਵੱਡਾ ਵਿਖੇ ਹੋ ਰਿਹਾ ਹੈ।
ਸਾਡੇ ਜੀਤਾ ਗੋਰਾਵਾਲ ਜੀ,
ਹਜ਼ਾਰਾਂ ਦੇ ਹਿਸਾਬ ਦੇ ਨਾਲ ਨੌਜਵਾਨ ਸਾਥੀ ਸਾਰੇ ਹੋਈ ਹੈ।
ਸਾਡੇ ਵੀਰ ਨੇ ਭਾਈ ਜਗਜੀਤ ਸਿੰਘ ਜੀ ਸ਼ਰਮਾ, ਔਰ ਸਰਦਾਰ ਸਿੰਘ ਸ਼ਰਮਾ ਜੀ, ਅਮਰੀਕ ਸਿੰਘ ਬੱਤਰਾ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਘੱਟੋ ਘੱਟ ਜੋ 25-30 ਹਜ਼ਾਰ ਬੰਦੇ ਦਾ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਮਾਂ ਕਬੱਡੀ ਪੰਜਾਬੀਆਂ ਦੀ ਉਹ ਦਿਨੋਂ ਆਪਣੇ ਮਾਲਵੇ ਦੇ ਵਿੱਚ
ਰਵੀ ਸਾਡੇ ਪੰਜਾਬ ਦੇ ਵਿੱਚ ਸਾਡੇ ਵੀਰ
ਨਹੀਂ ਹੋਇਆ।
ਕੀ ਨੌਜਵਾਨਾਂ ਨੂੰ
ਸਾਡੇ ਅੱਗੇ ਵੀ ਰੱਬੀਆਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਜੀਤ ਪੰਜਾਬ ਦੀ ਦਾ ਮਾਣ
ਨੌਜਵਾਨਾਂ ਨੂੰ ਇਹ ਸੰਦੇਸ਼ ਕੇ ਖੇਡਾਂ ਵੱਲ ਆਪਣਾ ਧਿਆਨ ਦੇਣ, ਆਪਣੇ ਪੰਜਾਬ ਦਾ
ਸਰਦਾਰ ਜਨਤਾ ਸਾਡੇ ਵੀਰ
ਅਤੇ ਮੈਂ ਵਧਾਈ ਦਿੰਦਾ ਇਸ ਪ੍ਰਬੰਧਕ
ਉਹਨਾਂ ਦਾ ਸਾਰੇ ਫਿਰਦੇ ਦਾ ਬਹੁਤ ਬਹੁਤ ਧੰਨਵਾਦ ਦਾ, ਵੱਡਾ ਯੋਗਦਾਨ ਹੈ।
ਬਲਜੀਤ ਘੁਮਾਣ, ਉਹਨਾਂ ਦੇ ਸਾਰੇ ਸਾਥੀ,
ਸਾਡੇ ਨੀਟੂ ਰਵੀ ਜੀ, ਅਮਰੀਕ ਸਿੰਘ ਜੀ ਬੱਤਰਾ, ਸਾਰੇ ਬੱਤਰਾ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਪਟਿਆਲੇ ਦੇ ਵੀ ਵੱਡਾ ਯੋਗਦਾਨ ਹੈ ਮੇਰੇ ਵੀਰ।
ਅੱਜ
ਯਾਦ ਨਿਹਾਲ ਨਿਹਾਲ ਗੱਗੀ ਢੰਡੋਲੀ, ਏਵੰ ਗਰਗ, ਰਵਿੰਦਰ ਢੰਡੋਲੀ, ਨਿੱਕੀ ਘੱਗਾ, ਦਲਜੀਤ ਸਰਪੰਚ ਗੋਰੀ ਘੱਗਾ, ਪੱਪੀ ਦੇ ਬਾਬਾ ਸ਼ਰਨ ਦੇ ਢੰਡੋਲੀ, ਜਨਵਰੀ 2025 ਦੇ ਇਹਨਾਂ ਭਰਾਵਾਂ ਵੱਲੋਂ 48 ਜ਼ਰੂਰਤਮੰਦ ਪਰਿਵਾਰਾਂ ਦੀਆਂ ਲੜਕੇ ਵਿਆਹ ਲੈ ਕੇ ਜਾਣਗੇ।
ਬੀਬੀ ਰਜਿੰਦਰ ਜਿਹੜੇ ਕਿ ਸਾਡੇ
ਚੰਗੇ ਕੰਮਾਂ ਲਈ ਸਾਡੇ ਭਰਾਵਾਂ ਨੂੰ ਮੁਬਾਰਕਬਾਦ ਹੈ।
ਉਹ ਵੀ
ਇਹ ਦੇ ਤੋਂ ਪੱਪੂ ਭਾਟੇ, ਬਾਬਾ ਸੁਖਚੈਨ ਦਾਸ, ਸੰਦੀਪ ਨੰਦੋ ਜੀ ਕਬੱਡੀ ਕਲੱਬ ਸ਼ਾਹਕੋਟ ਹੈ ਔਰ ਦੂਸਰੇ ਪਾਸੇ ਦੇਵ ਪਾਰਟੀ ਕਬੱਡੀ ਕਲੱਬ ਨਿਊਜ਼ੀਲੈਂਡ। ਅੱਜ ਦੇ ਪੰਨਵਾਂ ਦੇ ਮੇਲੇ ਦਾ ਦੂਜਾ ਸੈਮੀਫਾਈਨਲ ਇਸ ਤੇ ਸ਼ੁਰੂ ਹੋ ਰਿਹਾ ਹੈ।
ਸਾਰੇ ਭਾਈਚਾਰੇ ਦਾ
ਕੁਲਜੀਤ ਬਾਈ, ਆਪਾਂ ਗਰਾਊਂਡ ਪੱਧਰ ਕਰਵਾ ਕੇ ਸਾਰੇ ਵੀਰਾਂ ਤੋਂ ਜਗਜੀਤ ਢੰਡੋਲੀ ਦੀ ਵੱਡੀ ਜ਼ਿੰਮੇਵਾਰੀ ਅੱਜ ਦੇ ਮੇਲੇ ਦੇ ਨਿਭਾ ਰਹੇ ਹੈ।